ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਪੰਜਾਬੀ ਦੀ ਪ੍ਰਸਿੱਧ ਪਾਠ ਪੁਸਤਕ ਪੁੱਠ ਸਿੱਧ, ਲੇਖਕ ਨਵਤੇਜ ਭਾਰਤੀ ਵੱਲੋਂ, ਜੋ ਕਿ BA ਦੇ ਵਿਦਿਆਰਥੀਆਂ ਨੂੰ ਪੰਜਾਬੀ ਲਾਜ਼ਮੀ ਵੱਲੋਂ ਇੱਕ ਸਿਲੇਬਸ ਦੇ ਤੌਰ ਤੇ ਲੱਗੀ ਹੋਈ ਹੈ। ਸੋ ਇਸ ਦੇ ਨਿਬੰਧ ਸਾਰੇ ਹੀ ਬਹੁਤ ਇੰਟਰਸਟਿੰਗ ਹੈ। ਜੋ ਬੱਚੇ ਸਾਹਿਤ ਨੂੰ ਪੜ੍ਹਨ ਦੇ ਵਿੱਚ ਰੁਚੀ ਰੱਖਦੇ ਨੇ ਤੇ ਜੋ ਸਿਲੇਬਸ ਦੇ ਪਰਪਸ ਤੋਂ ਪੜ੍ਹ ਰਹੇ ਨੇ, ਉਹਨਾਂ ਦੇ ਲਈ ਵੀ ਇਹ ਵੀਡੀਓ ਆ ਜਿਹੜੀ, ਇਹ ਸਾਰੀ ਹੀ ਸੀਰੀਜ਼ ਜੋ ਅਸੀਂ ਤੁਹਾਨੂੰ ਇੱਕ ਇੱਕ ਨਿਬੰਧ ਰਾਹੀਂ ਸਮਝਾਉਂਦੇ ਰਵਾਂਗੇ, ਤਾਂ ਉਹਨਾਂ ਲਈ ਲਾਹੇਵੰਦ ਸਾਬਿਤ ਹੋਏਗੀ। ਸੋ ਅੱਜ ਆਪਾਂ ਪੁੱਠ ਸਿੱਧ, ਲੇਖਕ ਨਵਤੇਜ ਭਾਰਤੀ ਵੱਲੋਂ ਲਿਖਿਆ ਦੂਸਰਾ ਨਿਬੰਧ ਪੜ੍ਹਾਂਗੇ, ਰੋਡਿਆਂ ਦਾ ਪਿੰਡ ਦਾਸ ਦਾ ਟਿਕਾਣਾ ਹੈ। ਸੋ ਇਸ ਦੇ ਵਿੱਚ ਆਪਾਂ ਡਿਟੇਲ ਵਿੱਚ ਪੜ੍ਹਾਂਗੇ। ਇਸ ਤੋਂ ਪਹਿਲਾਂ ਸਾਰੇ ਹੀ ਜੁੜੇ ਹੋਏ ਸਿੱਖਿਆਰਥੀਆਂ ਨੂੰ ਗੁਜ਼ਾਰਿਸ਼ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਅਸੀਂ ਹਰ ਤਰ੍ਹਾਂ ਦੀ ਵੀਡੀਓ ਤੁਹਾਡੇ ਤੱਕ, ਜੋ ਤੁਹਾਡੇ ਸਿਲੇਬਸ ਦੇ ਨਾਲ ਸੰਬੰਧਿਤ ਹੈ, ਤੁਹਾਡੇ ਤੱਕ ਪਹੁੰਚਾ ਸਕੀਏ। ਸੋ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਨਿਬੰਧ। ਇਸ ਨਿਬੰਧ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ, ਰੋਡੇ ਹੈਰੀਟੇਜ ਕਮੇਟੀ ਵੈਨਕੂਵਰ ਨੇ 1996 ਦੇ ਵਾਰਸ਼ਿਕ ਸਮਾਗਮ ਤੇ ਮੈਨੂੰ ਪਿੰਡ ਰੋਡੇ ਦੇ ਕਵੀ ਵਜੋਂ ਸਨਮਾਨਿਆ। ਪਿੰਡ ਨੇ ਆਪਣੇ ਬੱਚੇ ਦੇ ਸਿਰ ਤੇ ਹੱਥ ਰੱਖਿਆ, ਪਿੱਠ ਤੇ ਥਾਪਣਾ ਦਿੱਤੀ। ਮੈਂ ਆਨੰਦ ਵਿੱਚ ਝਕਝੋਲਿਆ ਗਿਆ। ਸਮੂਹ ਵਿਸ਼ਵ ਨੂੰ ਆਪਣਾ ਪਿੰਡ ਸਮਝਣ ਵਾਲੇ ਇਸ ਕਵੀ ਨੂੰ ਯਾਦ ਆਇਆ ਕਿ ਉਹ ਰੋਡੇ ਹੀ ਸੀ ਜਿਹਨੇ ਮੈਨੂੰ ਰੁੜਨ ਲਈ ਤੇ ਇਲਤਾਂ ਕਰਨ ਲਈ ਵਿਹੜਾ ਦਿੱਤਾ ਸੀ। ਸੋ ਇਹ ਵੈਨਕੂਵਰ ਦੇ ਵਿੱਚ ਇੱਕ ਕਮੇਟੀ ਵੱਲੋਂ ਜਦੋਂ ਉਹਨੂੰ 1996 ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਜਦੋਂ ਕਵੀ ਨੂੰ ਸਨਮਾਨਿਤ ਕੀਤਾ ਗਿਆ, ਤਾਂ ਉਸ ਨੂੰ ਆਪਣੇ ਜੱਦੀ ਪਿੰਡ ਦੀ ਯਾਦ ਆਈ ਤੇ ਉਹਨੇ ਸਮਝਿਆ ਕਿ ਇਹੀ ਪਿੰਡ ਹੈ ਜਿਸ ਨੇ ਮੈਨੂੰ ਥਾਪਣਾ ਦਿੱਤੀ ਸੀ। ਇੱਕ ਖੁਸ਼ੀ ਜਿਹੜੀ ਲੇਖਕ ਨੂੰ ਹੁੰਦੀ ਹੈ, ਉਹਨੂੰ ਯਾਦ ਆਉਂਦਾ ਹੈ। ਸੋ ਨੈਕਸਟ ਪੈਰੇ ਦੇ ਵਿੱਚ ਲਿਖਦਾ ਹੈ ਲੇਖਕ, 1956 ਦੇ ਵਿੱਚ 10ਵੀਂ ਕਰਨ ਪਿੱਛੋਂ ਜਦੋਂ ਸਰਕਾਰੀ ਕਾਲਜ ਲੁਧਿਆਣੇ ਗਿਆ, ਮੈਨੂੰ ਲੱਗਿਆ ਮੈਂ ਪ੍ਰਵਾਸੀ ਹੋ ਗਿਆ ਸੀ। ਉਦੋਂ ਰੋਡੇ ਹੀ ਦੇਸ਼ ਲੱਗਦਾ ਸੀ, ਪਰ ਗਿਆਨ ਤੇ ਪ੍ਰਵਾਸ ਨਾਲ ਤੁਰਦੇ ਤੁਰਦੇ ਹਨ। ਜੋ ਗਿਆਨ ਹੈ ਤੇ ਪ੍ਰਵਾਸ ਹੈ, ਉਹ ਨਾਲ ਨਾਲ ਹੀ ਤੁਰਦੇ ਹੈ, ਲੇਖਕ ਇਸ ਵਿੱਚ ਕਹਿੰਦਾ ਦੂਜੇ ਪੈਰੇ ਦੇ ਵਿੱਚ। ਪਿੰਡ ਦੇ ਪਿੱਪਲ ਛੱਡ ਕੇ ਮੈਂ ਬੋਧੀ ਬਿਰਖ ਮਗਰ ਲੁਧਿਆਣਾ, ਪਟਿਆਲਾ ਤੇ ਅੰਤ ਕੈਨੇਡਾ ਪਹੁੰਚ ਗਿਆ। ਤਿੰਨ ਦਹਾਕਿਆਂ ਪਿੱਛੋਂ ਪਿੰਡ ਪਰਤਿਆ ਤਾਂ ਉੱਥੇ ਪਿੱਪਲ ਬੋਹੜ ਵਿਦਾ ਹੋ ਚੁੱਕੇ ਸਨ। ਛੱਪੜ ਸੁੱਕ ਗਏ ਸਨ। ਜਿਨ੍ਹਾਂ ਮਹੀਆਂ ਨੂੰ ਛੱਪੜਾਂ ਵਿੱਚ ਨੁਹਾਉਂਦੇ ਨੁਹਾਉਂਦੇ, ਪਾਣੀ ਪਿਆਉਂਦੇ ਤੇ ਉਹਨਾਂ ਦਾ ਦੁੱਧ ਵਿਕਣ ਲੱਗ ਪਿਆ ਸੀ। ਕਦੇ ਇਹ ਦੁੱਧ ਪੁੱਤਾਂ ਵਰਗਾ ਹੁੰਦਾ ਸੀ। ਲੇਖਕ ਕਹਿੰਦਾ ਕਿ ਜਦੋਂ ਮੈਂ ਲੁਧਿਆਣੇ ਪੜ੍ਹਨ ਗਿਆ ਸੀ ਨਾ, 1956 ਦੇ ਵਿੱਚ। ਮੈਨੂੰ ਉਦੋਂ ਹੀ ਲੱਗਣ ਲੱਗ ਗਿਆ ਸੀ 10ਵੀਂ ਦੇ ਵਿੱਚ ਕਿ ਮੈਂ ਆਪਦੇ ਪਿੰਡ ਤੋਂ ਪ੍ਰਵਾਸੀ ਹੋ ਗਿਆ। ਪ੍ਰਵਾਸੀ ਕੀ, ਪਰਵਾਸ, ਮਤਲਬ ਇੱਕ ਜਗ੍ਹਾ ਤੋਂ ਜਦੋਂ ਅਸੀਂ ਦੂਜੀ ਜਗ੍ਹਾ ਜਾਂਦੇ ਹਾਂ, ਤਾਂ ਮੈਨੂੰ ਤਾਂ ਉਦੋਂ ਹੀ ਲੱਗਣ ਲੱਗ ਗਿਆ ਸੀ ਅਤੇ ਹੁਣ ਤਾਂ ਉਹ ਵਿਦੇਸ਼ਾਂ ਦੇ ਵਿੱਚ ਜਾ ਵੜਿਆ। ਤਾਂ ਹੁਣ ਇਹਦਾ ਕਹਿਣ ਦਾ ਮਤਲਬ ਹੈ ਕਿ ਸਾਡੀ ਜੋ ਪੰਜਾਬੀਅਤ ਹੈ, ਸਾਡਾ ਸੱਭਿਆਚਾਰ ਹੈ, ਉਹ ਕਿਤੇ ਨਾ ਕਿਤੇ ਤਬਦੀਲ ਹੁੰਦਾ ਰਹਿੰਦਾ ਹਰ ਪੈਰ ਦੇ ਉੱਪਰ। ਜਿਵੇਂ ਹੁਣ ਕਹਿੰਦੇ ਕਿ ਜਦੋਂ ਵਾਪਸ ਮੈਂ ਪਰਤਿਆ ਸੀ ਤਾਂ ਪਿੰਡ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਹੀ ਅਲੋਪ ਹੋ ਗਈਆਂ, ਉਹ ਦਰੱਖਤ ਨਹੀਂ ਰਹੇ, ਉਹ ਪਿੱਪਲ ਬੋਹੜ ਨਹੀਂ ਰਹੇ, ਉਹ ਸਾਡੇ ਨਿੱਕੇ ਹੁੰਦਿਆਂ ਦੇ ਜੋ ਨਿੱਕੀਆਂ ਨਿੱਕੀਆਂ ਖੇਡਾਂ ਸੀ, ਸਾਡੇ ਕੰਮ ਸੀ, ਧੰਦੇ ਸੀ, ਉਹ ਨਹੀਂ ਰਹੇ। ਅਸੀਂ ਪਸ਼ੂਆਂ ਨੂੰ ਨਵ੍ਹਾਉਂਦੇ ਸੀ, ਉਹ ਸਾਰੀਆਂ ਗੱਲਾਂ ਨੂੰ ਉਹ ਇਸ ਪੈਰੇ ਦੇ ਵਿੱਚ ਆਪਣੇ ਨਾਲ ਸਾਂਝੀ ਕਰਦਾ। ਅੱਗੇ ਉਹ ਲਿਖਦਾ, ਪਿੰਡ ਸੁੰਨਾ ਹੋ ਗਿਆ ਸੀ। ਕਦੇ ਪਿੰਡ ਵਿੱਚ ਨਿਕਲ ਕੇ ਪ੍ਰਵਾਸੀ ਹੋਇਆ ਸੀ, ਅੱਜ ਪਿੰਡ ਵਿੱਚ ਆ ਕੇ ਪ੍ਰਵਾਸੀ ਹੋ ਗਿਆ। ਪਿੰਡ ਦਾ ਇੱਕ ਟੋਟਾ ਲੰਡਨ, ਇੱਕ ਟੋਰਾਂਟੋ ਤੇ ਇੱਕ ਵੈਨਕੂਵਰ ਪਹੁੰਚ ਗਿਆ ਸੀ। ਹੁਣ ਤੀਸਰੇ ਪੈਰੇ ਵਿੱਚ ਲੇਖਕ ਆਪਾਂ ਨੂੰ ਦੱਸਦਾ ਕਿ ਪਿੰਡ ਹੁਣ ਇਹ ਨਹੀਂ ਕਿ ਪਹਿਲਾਂ ਜਦੋਂ ਉਹ ਪਿੰਡ ਨੂੰ ਛੱਡ ਕੇ ਗਿਆ ਤਾਂ ਉਹਨੂੰ ਲੱਗ ਰਿਹਾ ਸੀ ਵੀ ਮੈਂ ਪ੍ਰਵਾਸੀ ਹੋ ਗਿਆ, ਪਰ ਹੁਣ ਜਦੋਂ ਲੇਖਕ ਪਿੰਡ ਆਉਂਦਾ ਤਾਂ ਉਹਨੂੰ ਲੱਗਦਾ ਕਿ ਮੇਰਾ ਪਿੰਡ ਹੀ ਪ੍ਰਵਾਸੀ ਹੋ ਗਿਆ, ਕਿਉਂਕਿ ਉੱਥੇ ਉਹ ਹੈ ਹੀ ਨਹੀਂ, ਉਹ ਲੋਕ ਹੀ ਨਹੀਂ ਹੈਗੇ। ਕੋਈ ਟੋਰਾਂਟੋ ਚਲਾ ਗਿਆ, ਕੋਈ ਲੰਡਨ ਚਲਾ ਗਿਆ, ਕੋਈ ਵੈਨਕੂਵਰ ਚਲਾ ਗਿਆ। ਕਹਿਣ ਦਾ ਭਾਵ ਹੈ ਕਿ ਸਾਡੇ ਪੰਜਾਬੀਆਂ ਦੇ ਵਿੱਚ ਜਿਹੜੀ ਉਹ ਇੱਕ ਲੱਗੀ ਹੋਈ ਹੈ ਦੌੜ ਵਿਦੇਸ਼ਾਂ ਵਿੱਚ ਜਾਣ ਦੀ, ਜਿਨ੍ਹਾਂ ਨੇ ਪਿੰਡਾਂ ਦੇ ਪਿੰਡ ਖਾਲੀ ਕਰਤੇ, ਤਾਂ ਲੇਖਕ ਆਪਣੇ ਇੱਕ ਪਿੰਡ ਦੀ ਮਿਸਾਲ ਜਿਹੜੀ ਉਹਦੇ ਵਿੱਚ ਕਾਇਮ ਕਰਦਾ ਕਿ ਉਹਦੇ ਪਿੰਡ ਦੇ ਲੋਕ ਵੀ ਆ ਜਿਹੜੇ ਹੁਣ ਪ੍ਰਵਾਸੀ ਹੋ ਗਏ ਅਤੇ ਪਿੰਡ ਆ ਕੇ ਹੁਣ ਉਹਨੂੰ ਲੱਗ ਰਿਹਾ ਕਿ ਪਿੰਡ ਆ ਕੇ ਉਹ ਪ੍ਰਵਾਸੀ ਹੋ ਗਿਆ। ਮੇਰੇ ਬਚਪਨ ਦੇ ਦਿਨਾਂ ਵਿੱਚ ਕਵੀਸ਼ਰ ਰਾਮ ਜੀ ਦਾਸ ਪਿੰਡ ਰੋਡੇ ਦਾ ਪਤਾ ਇਸ ਤਰ੍ਹਾਂ ਦੱਸਦਾ ਹੁੰਦਾ ਸੀ। ਮਤਲਬ ਹੁਣ ਇੱਕ ਉਹਨਾਂ ਨੇ ਇੱਕ ਪੈਰੇ ਦੇ ਵਿੱਚ ਦੱਸਿਆ ਕਿ ਉਹਨਾਂ ਦੇ ਇੱਕ ਪਿੰਡ ਦਾ ਕਵੀਸ਼ਰ ਹੁੰਦਾ ਸੀ ਰਾਮ ਜੀ ਦਾਸ, ਤਾਂ ਜਦੋਂ ਉਹਦੇ ਤੋਂ ਉਹਨਾਂ ਦੇ ਪਿੰਡ ਦਾ ਪਤਾ ਪੁੱਛਿਆ ਜਾਂਦਾ ਸੀ ਨਾ, ਤਾਂ ਉਹ ਐਵੇਂ ਦੱਸਦਾ ਸੀ। ਕਵੀਸ਼ਰ ਮਤਲਬ ਜਿਹੜੇ ਕੋਈ ਚੀਜ਼ਾਂ ਨੂੰ ਗਾ ਕੇ ਦੱਸਦੇ ਆ। ਤਾਂ ਇੱਥੇ ਹੁਣ ਉਹਨਾਂ ਨੇ ਇੱਕ ਲਿਖੀ ਹੋਈ ਹੈ, ਮੈਂ ਤੁਹਾਨੂੰ ਉਹ ਲਾਈਨਾਂ ਬੋਲ ਦਿੰਦੀ ਹਾਂ। ਮੋਗੇ ਤੋਂ ਸੜਕ ਜਿਹੜੀ ਜਾਵੇ ਕੋਟ ਨੂੰ, ਅੱਧ ਵਿੱਚ ਪਿੰਡ ਸਾਡਾ ਆਉਂਦਾ ਲੋਟ ਨੂੰ। ਮੋਗਾ ਹੈ ਤਹਿਸੀਲ, ਬਾਘੇ ਆਲਾ ਥਾਣਾ ਹੈ, ਰੋਡਿਆਂ ਦਾ ਪਿੰਡ ਦਾਸ ਦਾ ਟਿਕਾਣਾ ਹੈ। ਮਤਲਬ ਕਿ ਉਹ ਆਪਦੇ ਅੰਦਾਜ਼ ਦੇ ਵਿੱਚ ਜਿਹੜਾ ਐਵੇਂ ਦੱਸਦਾ ਹੁੰਦਾ ਸੀ, ਜੋ ਉਹਨਾਂ ਦਾ ਪਿੰਡ ਦਾ ਸੀਗਾ ਕਵੀਸ਼ਰ ਰਾਮ ਜੀ, ਆਪਦੇ ਪਿੰਡ ਦਾ ਟਿਕਾਣਾ। ਨਾਲੇ ਤਾਂ ਉਹ ਸਾਰੀ ਚੀਜ਼ ਗਾ ਕੇ ਦੱਸ ਦਿੰਦਾ ਸੀ ਇੱਕ ਕਾਵਿ ਰੂਪ 'ਚ, ਅਤੇ ਇੱਕ ਨਾਲ ਉਹ ਸਾਰੇ ਦੂਜੇ ਪਿੰਡਾਂ ਦਾ ਵੀ ਦੱਸ ਦਿੰਦਾ ਸੀ ਵੀ ਕਿੱਥੇ ਜੇ ਜਾ ਕੇ ਤੁਹਾਨੂੰ ਇਹ ਪਿੰਡ ਜਿਹੜਾ ਮਿਲ ਜੂਗਾ। ਅੱਜ ਰੋਡੇ ਪਹੁੰਚਣ ਲਈ ਮੈਨੂੰ ਲੰਡਨ, ਟੋਰਾਂਟੋ ਜਾਂ ਵੈਨਕੂਵਰ ਜਾਣਾ ਪੈਂਦਾ ਹੈ।
ਰਾਮ ਜੀ ਦਾਸ ਦੇ ਸਰਨਾਵੇਂ ਅਤੇ ਨਕਸ਼ੇ ਵਿੱਚ ਰੋਡੇ ਭੋਰਾ ਭੋਰਾ ਹੋ ਕੇ ਨਿਕਲ ਰਿਹਾ, ਨਵਾਂ ਰੂਪ ਧਾਰ ਕਰ ਰਿਹਾ। ਮੈਂ ਹੈਰੀਟੇਜ ਕਮੇਟੀ ਦਾ ਧੰਨਵਾਦ ਕਰਕੇ ਬੈਠਾ ਹੀ ਸੀ ਕਿ ਪਿੰਡ ਦਾ ਲਾਹੌਰਾ ਸਿੰਘ ਮੇਰੇ ਕੋਲ ਆ ਕੇ ਬੈਠ ਗਿਆ ਤੇ ਆਪਣੇ ਹੱਥਾਂ ਵਿੱਚ ਮੇਰਾ ਸੱਜਾ ਹੱਥ ਘੁੱਟ ਕੇ ਬੋਲਿਆ, "ਅਸੀਂ ਤਾਂ ਸਿੱਧੇ ਸਾਦੇ ਅਨਪੜ੍ਹ ਲੋਕ ਹਾਂ, ਤੁਸੀਂ ਸਾਡੇ ਪਿੰਡ ਦੇ ਵਿਦਵਾਨ ਹੋ। ਮੇਰੀ ਇੱਕੋ ਅਰਜ਼ ਹੈ ਬਈ, ਤੁਸੀਂ ਆਪਣੀ ਕਵਿਤਾ ਵਿੱਚ ਕਿਤੇ ਨਾ ਕਿਤੇ ਪਿੰਡ ਦਾ ਨਾਂ ਜ਼ਰੂਰ ਪਾ ਦਿਆ ਕਰੋ। ਲੋਕਾਂ ਨੂੰ ਪਤਾ ਤਾਂ ਲੱਗੇ ਕਿ ਬਾਈ ਨਵਤੇਜ ਸਿੰਘ ਪਿੰਡ ਰੋਡੇ ਦਾ ਲਿਖਾਰੀ ਹੈ। ਹੁਣ ਆਪਣਾ ਛੋਟਾ ਭਰਾ ਅਜਮੇਰ ਹੈ, ਉਹ ਆਪਣੇ ਨਾਂ ਨਾਲ ਹੀ ਰੋਡੇ ਲਿਖ ਦਿੰਦਾ ਹੈ, ਜਿਵੇਂ ਕਵੀਸ਼ਰ ਮੋਹਨ ਸਿੰਘ ਲਿਖਦਾ ਸੀ।" ਮੈਨੂੰ ਲੱਗਾ ਲਾਹੌਰਾ ਸਿੰਘ ਵਿੱਚ ਦੀ ਮੇਰਾ ਪਿੰਡ ਮੇਰੇ ਕਵੀ ਹੋਣ 'ਤੇ ਤੇ ਮੇਰਾ ਜਤਾ ਰਿਹਾ ਸੀ। ਉਸੇ ਤਰ੍ਹਾਂ ਜਿਵੇਂ ਇਹ ਕਵੀਸ਼ਰ ਮੋਹਨ ਸਿੰਘ, ਸੌਂਚੀ ਦੇ ਖਿਡਾਰੀ ਤੁਲਸੀ ਪੰਡਤ ਤੇ ਜਥੇਦਾਰ ਸੁੱਚਾ ਸਿੰਘ ਤੇ ਦੁੱਲਾ ਸਿੰਘ ਤੇ ਬੂੜੇ ਡਾਕੂ 'ਤੇ ਜਤਾਉਂਦਾ ਹੈ, ਜਿਵੇਂ ਮਾਂ-ਬਾਪ ਆਪਣੇ ਧੀਆਂ ਪੁੱਤਾਂ 'ਤੇ ਜਤਾਉਂਦੇ ਆ। ਕਹਿਣ ਦਾ ਮਤਲਬ ਹੈ ਕਿ ਇਹਦੇ ਵਿੱਚ ਲੇਖਕ ਹੈ ਨਾ ਜੋ ਗੱਲ ਕਰ ਰਿਹਾ ਕਿ ਅਸੀਂ ਜਦੋਂ ਪਿੰਡਾਂ ਤੋਂ ਆਪਦੇ ਉੱਠ ਗਏ ਤਾਂ ਜਦੋਂ ਅਸੀਂ ਪ੍ਰਵਾਸ ਦੇ ਰੂਪ ਧਾਰ ਕਰ ਲੈਂਦੇ ਹਾਂ, ਵਿਦੇਸ਼ਾਂ ਵਿੱਚ ਚਲੇ ਜਾਂਦੇ ਹਾਂ, ਤਾਂ ਉੱਥੇ ਸਾਨੂੰ ਆਪਦੇ ਪਿੰਡਾਂ ਦੀ ਇੱਕ ਅਣਪਤ, ਇੱਕ ਉਹਨਾਂ ਦੀ ਸਾਂਝ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ ਕਿ ਅਸੀਂ ਚਾਹੇ ਪਿੰਡ 'ਚ ਨਹੀਂ ਰਹਿੰਦੇ ਤਾਂ ਉੱਥੇ ਲੋਕ ਇੱਕ ਦੂਜੇ ਨੂੰ ਉਹਨਾਂ ਦੇ ਵਿੱਚ ਇੱਕ ਮੈਂ ਜਿਹੜਾ ਜ਼ਿਕਰ ਕੀਤਾ ਪਿੰਡ ਦਾ ਲਾਹੌਰਾ, ਉਹ ਲੇਖਕ ਨਾਲ ਗੱਲ ਕਰ ਰਿਹਾ ਇੱਥੇ ਕਿ ਤੂੰ ਇੱਕ ਕਵੀ ਆਪਣੇ ਪਿੰਡ ਦਾ ਨਾਮ ਪਾ ਦਿਆ ਕਰ। ਮਤਲਬ ਇੱਥੇ ਇੱਕ ਵਿਦੇਸ਼ਾਂ ਵਿੱਚ ਜਾ ਰਹੇ ਉਹਨਾਂ ਲੋਕਾਂ ਦੀ ਆਪਣੇ ਪਿੰਡ ਦੇ ਨਾਲ ਲਗਾਵ ਨੂੰ ਵੀ ਪੇਸ਼ ਕੀਤਾ ਕਿ ਉਹ ਤਾਂ ਅਨਪੜ੍ਹ ਹੈ, ਬਟ ਉਹ ਸੋਚਦਾ ਕਿ ਕਵੀ ਹੈ ਜੋ ਵੀ ਉਹ ਇੱਕ ਆਪਦੀ ਕਵਿਤਾ ਦੇ ਵਿੱਚ ਪਿੰਡ ਦਾ ਨਾਮ ਪਾ ਦੂਗਾ ਤਾਂ ਪਿੰਡ ਦਾ ਜਿਹੜਾ ਇੱਕ ਸਾਡੀ ਬਰਾਦਰੀ ਹੈ, ਸਾਡੀਆਂ ਯਾਦਾਂ, ਸਾਡੇ ਪਿੰਡ ਦਾ ਜਿਹੜਾ ਮਾਣ ਸਤਿਕਾਰ ਬਣਿਆ ਰਹੂਗਾ। ਸੋ ਇਸੇ ਤਰ੍ਹਾਂ ਉਹਨਾਂ ਹੋਰ ਵੀ ਉਹ ਦੱਸਦੇ ਆ ਕਿ ਪਿੰਡ ਦੇ ਕਾਫੀ ਵਿਦਵਾਨ ਹੋਰ ਵੀ ਹੈ ਵਿਅਕਤੀ ਹੈਗੇ ਆ, ਜਿਨ੍ਹਾਂ ਦੇ ਨਾਲ ਉਹ ਪਿੰਡ ਦਾ ਇੱਕ ਉਹ ਨਜ਼ਰੀਆ ਜਿਹੜਾ ਹੈਗਾ, ਪਿੰਡ ਦੇ ਲੋਕਾਂ ਦਾ ਰਹਿਣਾ ਸਹਿਣਾ ਉਹਨਾਂ ਦੇ ਨਾਮ ਨਾਲ ਬਰਕਰਾਰ ਰਹਿੰਦਾ। ਉਸ ਤੋਂ ਬਾਅਦ ਉਹ ਅਗਲੇ ਪੈਰੇ ਵਿੱਚ ਕੀ ਲਿਖਦਾ ਹੈ? ਮੇਰੇ ਲਈ ਤਾਂ ਇਹੀ ਗੌਰਵ ਵਾਲੀ ਗੱਲ ਸੀ ਕਿ ਕਿਸੇ ਵੀ ਪੁਰਸਕਾਰ ਤੋਂ ਵੱਡੀ ਜਦੋਂ ਕੋਈ ਭਾਈਚਾਰਾ ਕਿਸੇ ਕਵੀ ਨੂੰ ਆਪਣਾ ਕਹਿੰਦਾ ਹੈ ਤੇ ਉਹਦੀ ਕਵਿਤਾ ਨੂੰ ਤੇ ਗੁਣ ਔਗੁਣ ਨਹੀਂ ਵੇਂਹਦਾ, ਉਹਨੂੰ ਧਰਤੀ ਦਿੰਦਾ ਹੈ। ਧਰਤੀ ਅੱਕ ਤੇ ਧਰੂਏ ਨੂੰ ਵੀ ਉੱਗਣ ਦਿੰਦੀ ਆ, ਅੰਬ ਤੇ ਤੂਤ ਨੂੰ ਵੀ, ਬੇਰਾਂ ਵਾਲੀ ਬੇਰੀ ਨੂੰ ਵੀ। ਪਰ ਉਹ ਰੋਡੇ ਹੈ ਕਿੱਥੇ? ਪੰਜਾਬ ਵਿੱਚ, ਇੰਗਲੈਂਡ ਵਿੱਚ ਜਾਂ ਕੈਨੇਡਾ ਵਿੱਚ? ਤੀਲਾ ਤੀਲਾ ਹੋ ਰਹੇ ਪਿੰਡ ਦੇ ਕਿਸੇ ਤੀਲੇ ਉੱਤੇ ਮੇਰਾ ਨਾਂ ਹੈ? ਕੀ ਉਹ ਹੱਥ ਕਿਸੇ ਨੇ ਵੈਨਕੂਵਰ ਵਿੱਚ ਮੈਨੂੰ ਅਸੀਸ ਦਿੱਤੀ? ਕਿੰਨਾ ਕੁ ਰੋਡਿਆਂ ਦਾ ਸੀ, ਕਿੰਨਾ ਕੁ ਵੈਨਕੂਵਰ ਦਾ?
ਤੇ ਅਚਾਨਕ ਮੈਨੂੰ ਖਿਆਲ ਆਇਆ ਕਿ ਲਾਹੌਰਾ ਸਿੰਘ ਸ਼ਾਇਦ ਇਹ ਕਹਿ ਰਿਹਾ ਹੈ ਕਿ ਜਿਸ ਪਿੰਡ ਨੇ ਮੇਰੀ ਕਵਿਤਾ ਨੂੰ ਅਪਣਾਇਆ ਹੈ, ਉਹਨੂੰ ਤੀਲਾ ਤੀਲਾ ਹੁੰਦੇ ਵੀ ਕਥਾ ਕਹਿਣੀ ਮੇਰਾ ਧਰਮ ਹੈ। ਜਿਸ ਪਿੰਡ ਨੇ ਮੈਨੂੰ ਸਰਨਾਵਾਂ ਦਿੱਤਾ ਹੈ, ਹੁਣ ਮੈਂ ਉਸ ਨੂੰ ਆਪਣੀ ਕਵਿਤਾ ਵਿੱਚ ਸਰਨਾਵਾਂ ਦੇਣਾ ਹੈ। ਜਿਸ ਰੋਡੇ ਪਿੰਡ ਦਾ ਨਾਂ ਲਾਹੌਰਾ ਸਿੰਘ ਮੇਰੀ ਹਰ ਕਵਿਤਾ ਵਿੱਚ ਵੇਖਣਾ ਚਾਹੁੰਦਾ ਹੈ, ਉਹ ਤੇਜ਼ੀ ਨਾਲ ਅਲੋਪ ਹੋ ਰਿਹਾ ਹੈ। ਰੇਡੀਓ, ਟੈਲੀਫੋਨ, ਟੈਲੀਵਿਜ਼ਨ ਰਾਹੀਂ ਘਰ ਘਰ, ਸ਼ਹਿਰ ਸ਼ਹਿਰ ਪਹੁੰਚ ਗਿਆ, ਪਰ ਫਿਰ ਵੀ ਰੋਡੇ ਕਿਸੇ ਨਾ ਕਿਸੇ ਰੂਪ ਵਿੱਚ ਜਿਉਂਦਾ ਰਹੇਗਾ। ਜਿਵੇਂ ਸ਼ਹਿਰਾਂ ਨੂੰ ਬਿਰਖਾਂ ਵਾਲੇ ਪਾਰਕ ਦੀ ਲੋੜ ਹੈ, ਪਿੰਡ ਦੀ ਵੀ ਲੋੜ ਹੈ ਤੇ ਰੋਡੇ ਨੂੰ ਮੇਰੀ ਵੀ ਲੋੜ ਹੈ, ਮੈਨੂੰ ਰੋਡੇ ਦੀ। ਸੋ ਇਹ ਲਾਹੌਰਾ ਸਿੰਘ ਦੀ ਜਿਹੜੀ ਲਾਸਟ ਤੇ ਕਵੀ ਐਗਜ਼ਾਮਪਲ ਦਿੰਦਾ ਹੈ, ਨਵਤੇਜ ਭਾਰਤੀ ਕਹਿੰਦਾ ਹੈ, ਉਸ ਦਾ ਸਾਨੂੰ ਸਾਫ਼ ਹੀ ਸਪਸ਼ਟ ਹੋ ਰਿਹਾ ਕਿ ਇੱਕ ਪਿੰਡ ਤੋਂ ਜਦੋਂ ਤੁਸੀਂ ਛੱਡ ਕੇ ਹੋਰ ਜਗ੍ਹਾ ਤੇ ਜਾਂਦੇ ਹੋ ਜਾਂ ਪਿੰਡ ਦਾ ਜੋ ਵੀ ਆਪਸ ਵਿੱਚ ਭਾਈਚਾਰਾ ਹੈ, ਸਾਂਝ ਹੈ, ਉਹਨੂੰ ਲੰਬੇ ਸਮੇਂ ਤੱਕ ਜਿਉਂਦਾ ਰੱਖਣ ਲਈ ਉਹ ਇੱਕ ਪੁਕਾਰ ਦਿੰਦਾ ਹੈ ਲਾਹੌਰਾ ਸਿੰਘ ਕਿ ਤੂੰ ਆਪਣੀਆਂ ਕਵਿਤਾਵਾਂ ਦੇ ਵਿੱਚ ਉਸਨੂੰ ਜਿਉਂਦਾ ਰੱਖਣਾ ਹੈ, ਕਿਉਂਕਿ ਲੋਕ ਟੈਕਨੋਲੋਜੀ ਦੇ ਨਾਲ ਜਾਂ ਆਪਣੀਆਂ ਕੰਮਾਂ ਕਾਰਾਂ ਦੇ ਨਾਲ, ਆਪਣੇ ਪੈਸੇ ਦੀ ਦੌੜ ਵਿੱਚ ਆਪਣੇ ਦੇਸ਼ ਨੂੰ, ਆਪਣੀ ਭੂਮੀ ਨੂੰ ਛੱਡ ਕੇ ਦੂਜੀ ਭੂਮੀ ਦੇ ਉੱਪਰ ਜਿਹੜਾ ਪ੍ਰਵਾਸ ਦਾ ਰੂਪ ਧਾਰਨ ਜਿਹੜਾ ਹੋ ਰਿਹਾ ਲਗਾਤਾਰ, ਤਾਂ ਉਹ ਇੱਥੇ ਜਿਉਂਦਾ ਵੇਖਣਾ ਚਾਹੁੰਦਾ ਹੈ ਲਾਹੌਰਾ ਸਿੰਘ। ਕਿਹਦੀ ਕਵਿਤਾ ਦੇ ਵਿੱਚੋਂ? ਲੇਖਕ ਦੀ ਕਵਿਤਾ ਵਿੱਚੋਂ, ਕਿ ਜੇ ਸਾਡੇ ਪਿੰਡ ਦੀ, ਜਿਵੇਂ ਹੁਣ ਆਪਾਂ ਪੜ੍ਹ ਰਹੇ ਹਾਂ ਪਾਠ ਤੇ ਇਹਦੇ ਵਿੱਚ ਆਪਾਂ ਨੂੰ ਪਤਾ ਲੱਗ ਰਿਹਾ ਕਿ ਲੇਖਕ ਦਾ ਉਹ ਪਿੰਡ ਸੀ, ਤਾਂ ਇਹੀ ਲਾਹੌਰਾ ਸਿੰਘ ਚਾਹੁੰਦਾ ਕਿ ਜੇ ਉਹਦੇ ਪਿੰਡ ਦੇ ਵਿੱਚ ਪਹਿਚਾਣ ਰੱਖਣੀ ਆ ਉਹਨੇ ਆਪਦੇ ਪਿੰਡ ਦੀ, ਤਾਂ ਉਹ ਆਪਦੀਆਂ ਕਵਿਤਾ ਦੇ ਵਿੱਚ ਜ਼ਰੂਰ ਪਿੰਡ ਦਾ ਨਾਮ ਲਿਖਿਆ ਕਰੇ, ਤਾਂ ਜੋ ਉਹਨਾਂ ਦੀ ਜਿਹੜੀ ਪੁਰਾਣੀਆਂ ਪੀੜ੍ਹੀਆਂ ਦੀ ਸਾਂਝ ਹੈ, ਪਿੰਡ ਦੀ ਹੋਂਦ ਹੈ, ਉਹ ਹਮੇਸ਼ਾ ਦੁਨੀਆ ਤੱਕ ਜਿਹੜੀ ਜਿਉਂਦੀ ਰਹੇ। ਤਾਂ ਇੱਥੇ ਲਾਸਟ 'ਤੇ ਲੇਖਕ ਨੂੰ ਵੀ ਲੱਗਦਾ ਹੈ ਕਿ ਜਿਵੇਂ ਸ਼ਹਿਰ ਨੂੰ ਬਿਰਖਾਂ ਵਾਲੇ ਪਾਰਕਾਂ ਦੀ ਲੋੜ ਹੁੰਦੀ ਹੈ, ਉਵੇਂ ਜੋ ਉੱਥੋਂ ਦੇ ਜੰਮਪਲ ਹੁੰਦੇ ਨੇ ਉਸ ਧਰਤੀ ਦੇ, ਤਾਂ ਉਸ ਧਰਤੀ ਦੀ ਵੀ ਸਾਨੂੰ ਲੋੜ ਹੁੰਦੀ ਹੈ ਅਤੇ ਸਾਨੂੰ ਵੀ ਉਸ ਧਰਤੀ ਦੀ ਅਤੇ ਧਰਤੀ ਨੂੰ ਵੀ ਸਾਡੀ ਉਹ ਜਿਹੜੀ ਇੱਕ ਹੋਂਦ ਦੀ ਲੋੜ ਹੁੰਦੀ ਹੈ। ਸੋ ਇਹ ਸੀ ਜੀ ਇੱਕ ਲੇਖਕ ਵੱਲੋਂ ਆਪਣੇ ਪਿੰਡ ਦੇ ਨਾਲ ਸਾਂਝ, ਪਿਆਰ ਅਤੇ ਉਸ ਦੇ ਨਾਮ ਨੂੰ ਬਰਕਰਾਰ ਰੱਖਣ ਦੀ ਤਾਂਘ, ਭਾਈਚਾਰਕ ਸਾਂਝ ਜਿਹੜੀ ਇਸ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੀ ਹੈ ਕਿ ਇੱਕ ਤੁਹਾਡਾ ਜਿਹੜਾ ਨਾਮ ਹੈ ਉਸ ਧਰਤੀ ਤੋਂ ਹੀ ਬਣਦਾ ਅਤੇ ਤੁਸੀਂ ਉਸ ਧਰਤੀ ਨੂੰ ਕਦੇ ਨਾ ਭੁੱਲੋ। ਸੋ ਇਹ ਲੇਖਕ ਦੀ ਇੱਕ ਛੋਟੀ ਜਿਹੀ ਜਿਹੜੀ ਕੋਸ਼ਿਸ਼ ਦੇਖੀ ਗਈ ਹੈ ਆਪਣੀ ਧਰਤੀ ਦੇ ਨਾਲ, ਆਪਣੇ ਪਿੰਡ ਦੇ ਨਾਲ, ਆਪਣੇ ਦੇਸ਼ ਦੇ ਨਾਲ ਪਿਆਰ ਦੀ। ਸੋ ਨੈਕਸਟ ਪਾਠ ਆਪਾਂ ਦਲੀਪ ਕੌਰ ਟਿਵਾਣਾ ਜੀ ਦਾ ਪੜ੍ਹਾਂਗੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਇਸ ਚੈਨਲ ਦੇ ਨਾਲ ਜੁੜ ਸਕਦੇ ਹੋ। ਕੋਸ਼ਿਸ਼ ਹੈ ਕਿ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਾਰੇ ਪਾਠ ਨੂੰ ਐਕਸਪਲੇਨ ਕੀਤਾ ਜਾਵੇ, ਪੜ੍ਹਿਆ ਵੀ ਜਾਵੇ ਤੇ ਨਾਲ ਨਾਲ ਉਹਦੇ ਬਾਰੇ ਐਕਸਪਲੇਨੇਸ਼ਨ, ਵਿਆਖਿਆ ਵੀ ਕੀਤੀ ਜਾਵੇ, ਤਾਂ ਜੋ ਤੁਹਾਨੂੰ ਹਰੇਕ ਚੀਜ਼ ਜਿਹੜੀ ਆਸਾਨੀ ਨਾਲ ਸਮਝ ਆ ਸਕੇ ਕਿ ਉਸ ਦਾ ਕੀ ਨਿਚੋੜ ਨਿਕਲਿਆ। ਜਿਵੇਂ ਅਸੀਂ ਪਹਿਲਾ ਪਾਠ ਪੜ੍ਹਿਆ ਸੀਗਾ, ਉਹਦੇ ਵਿੱਚ ਇੱਕ ਮਾਂ, ਇੱਕ ਉਹ ਅਨਪੜ੍ਹ ਮਾਂ ਜਿਸ ਦੇ ਵਿੱਚ ਕੋਈ ਸਵਾਰਥ ਹੀ ਨਹੀਂ ਹੁੰਦਾ, ਇੱਕ ਆਪਦੇ ਬੱਚੇ ਲਈ ਤਾਂਘ, ਪਿਆਰ, ਭੋਲਾਪਨ ਉਹ ਦੇਖਿਆ। ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ, ਪੜ੍ਹ ਲਿਖ ਜਾਂਦੇ ਹਾਂ, ਤਾਂ ਅਸੀਂ ਉਹਨਾਂ ਦੇ ਅਰਥਾਂ ਨੂੰ ਸਮਝਦੇ ਹਾਂ, ਤਾਂ ਉਹ ਕਵਿਤਾ ਉਹ ਕਵਿਤਾ ਨਹੀਂ ਰਹਿੰਦੀ। ਲੇਖਕ ਨੇ ਫਸਟ ਜਿਹੜਾ ਆਪਾਂ ਨੂੰ ਕਵਿਤਾ ਵਿੱਚ ਗੱਲ ਕੀਤੀ ਸੀ, ਦੂਸਰੇ ਦੇ ਵਿੱਚ ਉਹਨਾਂ ਦੇ ਪਿੰਡ ਦੀ ਗੱਲ ਕੀਤੀ ਹੈ, ਉਹਨੂੰ ਉਹਦੀ ਹੋਂਦ ਨੂੰ ਜਿਉਂਦਾ ਰੱਖਣ ਦੀ ਗੱਲ ਕੀਤੀ ਹੈ। ਸੋ ਤੀਸਰੀ ਆਪਾਂ ਦਲੀਪ ਕੌਰ ਟਿਵਾਣਾ ਬਾਰੇ ਪੜ੍ਹਾਂਗੇ, ਜੋ ਕਿ ਉਹਨਾਂ ਦੇ ਅਧਿਆਪਕ ਰੂਪ ਦੇ ਵਿੱਚ ਉਹਨਾਂ ਦੇ ਨਾਲ ਜਿਹੜੇ ਜੀਵਨ ਦੇ ਵਿੱਚ ਆਉਂਦੇ ਹੈ, ਉਹ ਪਾਠ ਦੇ ਵਿੱਚ ਆਪਾਂ ਉਹਨੂੰ ਡਿਟੇਲ ਵਿੱਚ ਜਾਣਾਂਗੇ। ਸੋ ਤੁਸੀਂ Genius study Hub ਚੈਨਲ ਦੇ ਨਾਲ ਜੁੜ ਸਕਦੇ ਹੋ, ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਤਾਂ ਜੋ ਇੱਕ ਸਾਨੂੰ ਹੌਸਲਾ।